ਹਾਂਜੀ, ਅੱਜ ਦੇ ਪ੍ਰੋਗਰਾਮ ਦਾ ਨਾਮ ਮੈਗਾ ਪੀਟੀਐਮ ਹੈ ਜੀ, ਜੋ ਸਕੂਲ ਆਫ ਐਮੀਨੈਂਸ ਭਦੌੜ, ਜ਼ਿਲ੍ਹਾ ਬਰਨਾਲਾ ਵਿਖੇ ਹੋ ਰਿਹਾ। ਇਹਦੇ ਵਿੱਚ ਬੱਚਿਆਂ ਨੇ ਅਕਤੂਬਰ ਤੇ ਨਵੰਬਰ ਮਹੀਨੇ ਦਾ ਜਿਹੜਾ ਸਿਲੇਬਸ ਸੀ, ਉਹਦੇ ਚੋਂ ਜੋ ਉਹਨਾਂ ਨੇ ਟੈਸਟ ਦਿੱਤੇ ਸੀ, ਉਹਨਾਂ ਦੇ ਮਾਰਕਸ ਉਹਨਾਂ ਦੇ ਪੇਰੈਂਟਸ ਨਾਲ ਸਾਂਝੇ ਕੀਤੇ ਜਾਂਦੇ ਆ ਜੀ, ਤੇ ਉਹਨਾਂ ਦੀ ਜਿਹੜੀ ਪਰਫਾਰਮੈਂਸ ਆ ਉਹ ਪੇਰੈਂਟਸ ਨੂੰ ਦੱਸੀ ਜਾਂਦੀ ਹੈ ਜੀ, ਤੇ ਉਹਨਾਂ ਦੇ ਵਿੱਚ ਹੋਰ ਕਿਵੇਂ ਉਹਨਾਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾ ਸਕਦੀ ਹੈ, ਇਹ ਡਿਸਕਸ ਕੀਤਾ ਜਾ- ਗਿਆ ਜੀ ਅੱਜ ਪੇਰੈਂਟਸ ਨਾਲ। ਪੇਰੈਂਟਸ ਭਰਵੀਂ ਗਿਣਤੀ ਦੇ ਵਿੱਚ ਸਕੂਲ ਦੇ ਵਿੱਚ ਪਹੁੰਚ ਰਹੇ ਨੇ ਜੀ, ਉਹਨਾਂ 'ਚ ਬੜਾ ਉਤਸ਼ਾਹ ਜੀ।
ਸਰ, ਜੇ ਸਹੂਲਤਾਂ ਦੀ ਗੱਲ ਕਰੀਏ ਤਾਂ ਸਕੂਲ ਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਂਦੀਆਂ?
ਹਾਂਜੀ, ਸਰਕਾਰ ਦੀ ਜਿਹੜੀ ਐਮੀਨੈਂਸ ਸਕੂਲ ਦੀ ਸਕੀਮ ਸੀ, ਉਹ ਸਾਰੀ ਅਸੀਂ ਲਾਗੂ ਕੀਤੀ ਹੈ ਜੀ, ਤੇ ਉਹ ਬੱਸ ਲਾਈ ਗਈ ਹੈ ਜੀ, ਜੋ ਬੀਲੇ ਤੋਂ ਬੱਚੇ ਲੈ ਕੇ ਸਕੂਲ ਦੇ ਵਿੱਚ ਪੁੱਜਦੀ ਆ। ਸਾਰੇ ਨੇੜੇ ਤੇੜੇ ਦੇ ਪਿੰਡਾਂ ਦੇ, ਵੀਹ ਪਿੰਡਾਂ ਦੇ ਬੱਚੇ ਉਹ ਲੈ ਕੇ ਇੱਥੇ ਪੁੱਜਦੀ ਹੈ ਜੀ। ਜਿਹੜੀ ਸਰਕਾਰ ਵੱਲੋਂ ਛੇਵੀਂ ਤੋਂ ਅੱਠਵੀਂ ਤੱਕ ਬੱਚਿਆਂ ਨੂੰ ਸਾਰਿਆਂ ਨੂੰ ਫ੍ਰੀ ਵਰਦੀ ਦਿੱਤੀ ਜਾਂਦੀ ਹੈ ਜੀ, ਜਿਹੜੇ ਐਮੀਨੈਂਸ ਸਕੂਲ ਦੇ ਵਿਦਿਆਰਥੀ ਆ, ਟੈਸਟ ਰਾਹੀਂ ਆਉਂਦੇ ਆ, ਉਹਨਾਂ ਨੂੰ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਫ੍ਰੀ ਵਰਦੀ ਦਿੱਤੀ ਜਾਂਦੀ ਹੈ।
ਵਿਸ਼ੇਸ਼ਤਾ ਜਿਹੜੀਆਂ ਪ੍ਰਾਪਤੀਆਂ ਸਕੂਲ ਦੀਆਂ, ਉਹ ਕੀ ਕੀ?
ਹਾਂਜੀ, ਅਸੀਂ ਪਿਛਲੇ ਸਾਲ ਜੋ ਪਹਿਲਾ ਬੈਚ ਸੀਗਾ ਐਮੀਨੈਂਸ ਸਕੂਲ ਦਾ ਜੀ, ਤੇ ਉਹ ਕ- ਜੋ ਸਾਡੇ ਸਾਰੇ ਗਰੁੱਪ ਇੱਥੇ ਚੱਲ ਰਹੇ ਆ ਜੀ, arts, non medical, medical, commerce ਜੀ, ਤੇ ਆਰਟਸ ਦੇ ਵਿੱਚੋਂ ਵਿਦਿਆਰਥਣ ਦੇ ਨੱਬੇ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਪਲੱਸ ਟੂ ਪਾਸ ਕੀਤੀ ਹੈ। ਇਸੇ ਤਰ੍ਹਾਂ ਹੀ ਕਮਰਸ ਦਾ ਜਿਹੜਾ ਸਾਡਾ ਨਤੀਜਾ, ਉਹ ਵੀ ਦੂਰ ਦੇ ਪਿੰਡ ਤੋਂ ਲੜਕੀ ਸੀਗੀ, ਕੋਈ ਉਹਦੀ ਟਿਊਸ਼ਨ ਨਹੀਂ ਸੀ, ਤੇ ਸਕੂਲ ਦੀ ਪਰਫਾਰਮੈਂਸ ਤੇ ਉਹਨੇ ਨੱਬੇ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਕਮਰਸ ਗਰੁੱਪ ਨੂੰ ਸਾਰੇ ਭਦੌੜ ਚੋਂ ਵੱਧ ਨੰਬਰ ਸੀ ਉਸ ਦੇ ਕਮਰਸ ਗਰੁੱਪ ਚੋਂ, ਤੇ ਉਹਨੇ ਕਮਰਸ ਗਰੁੱਪ ਨਾਲ ਪਲੱਸ ਟੂ ਪਾਸ ਕੀਤੀ ਹੈ ਜੀ। ਇਸੇ ਤਰ੍ਹਾਂ ਹੀ ਸਾਇੰਸ ਗਰੁੱਪ ਦੇ ਬੱਚਿਆਂ ਦੇ ਚੁਰਾਸੀ ਪਰਸੈਂਟ ਤੋਂ ਉੱਪਰ ਨੰਬਰ ਸੀ ਜੀ, ਤੇ ਨਤੀਜਾ ਸ਼ਾਨਦਾਰ ਰਿਹਾ ਜੀ ਸਾਰੀਆਂ ਕਲਾਸਾਂ।
ਸਰ, ਸਕੂਲ ਦੇ ਸਟਾਫ ਦੀ ਗੱਲ ਕਰੀਏ, ਕੀ ਸਕੂਲ ਦਾ ਸਟਾਫ ਪੂਰਾ ਹੈ ਜੀ ਹੁਣ?
ਸਕੂਲ ਦਾ ਸਟਾਫ ਜਿਹੜਾ ਕੋਈ ਥੋੜੀ ਮੋਟੀ ਘਾਟ ਆ, ਉਹ ਅਸੀਂ ਮਾਸਟਰ ਕਾਡਰ ਚੋਂ ਪੂਰੀ ਕਰਦੇ ਹਾਂ ਜੀ। ਉਹ ਸਾਡੇ ਟੀਚਰ ਮਾਸਟਰ ਕਾਡਰ ਵਾਲੇ ਕੁਆਲੀਫਾਈਡ ਨੇ ਜੀ ਤੇ ਪੋਸਟ ਗ੍ਰੈਜੂਏਟ ਨੇ ਜੀ, ਤੇ ਉਹ ਬੱਚਿਆਂ ਨਾਲ ਪੂਰਾ ਨਿਆਂ ਕਰਦੇ ਆ ਜੀ, ਤੇ ਸਾਰੀਆਂ ਕਲਾਸਾਂ ਨੂੰ ਕੁਆਲੀਫਾਈਡ ਟੀਚਰ ਅਵੇਲੇਬਲ ਨੇ।
ਬੱਚਿਆਂ ਦੀ ਹਾਜ਼ਰੀ ਪ੍ਰਤੀ ਅ, ਮਾਪਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਜੀ ਵੀ ਜਿਹੜੇ ਬੱਚੇ ਲੰਬਾ ਸਮਾਂ ਗੈਰ ਹਾਜ਼ਰ ਰਹਿੰਦੇ ਆ, ਉਹਨਾਂ ਨੂੰ ਤੁਸੀਂ ਸਕੂਲ ਯਕੀਨੀ ਭੇਜਣਾ ਯਕੀਨੀ ਬਣਾਓ। ਦੂਜਾ ਵੀ ਉਹਨਾਂ ਦੀ ਵਰਦੀ ਆ ਜਿਹੜੀ, ਉਹਦੇ ਪ੍ਰਤੀ ਵੀ ਬੱਚਿਆਂ ਨੂੰ ਪ੍ਰੋਪਰ ਵਰਦੀ ਦੇ ਵਿੱਚ ਭੇਜੋ, ਕਿਉਂਕਿ ਛੇਵੀਂ ਤੋਂ ਅੱਠਵੀਂ ਤੱਕ ਦੇ ਬੱਚਿਆਂ ਨੂੰ ਵਰਦੀ ਆ ਜਿਹੜੀ ਉਹ ਫ੍ਰੀ ਦਿੱਤੀ ਜਾਂਦੀ ਆ, ਤੇ ਨੌਵੀਂ ਤੋਂ ਬਾਰ੍ਹਵੀਂ ਤੱਕ ਜਿਹੜੇ ਐਸਓਈ ਬੱਚੇ ਆ, ਉਹਨਾਂ ਨੂੰ ਵੀ ਅ, ਸਾਰੀ ਵਰਦੀ ਆ ਜਿਹੜੀ ਅਸੀਂ ਸਕੂਲ ਵੱਲੋਂ ਦਿੰਦੇ ਆ, ਤੇ ਉਹ ਵੀ ਬੱਚੇ ਆ ਜਿਹੜੇ ਵੀ ਉਹ ਸਾਰੇ ਵਰਦੀ ਦੇ ਵਿੱਚ ਆਉਣ।
ਮੈਡਮ, ਕਿੰਨੇ ਕੁ ਪੇਰੈਂਟਸ ਆਏ ਅੱਜ ਜੋ ਤੁਸੀਂ ਬੁਲਾਵੇ ਤੁਹਾਡੇ ਬੁਲਾਵੇ ਤੇ ਤੇ ਕੀ ਕੀ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਦੱਸਿਆ ਪੇਰੈਂਟਸ ਨੂੰ?
ਮਾਪਿਆਂ ਦੀ ਹਾਜ਼ਰੀ ਆ ਜਿਹੜੀ ਉਹ ਭਰਵੀਂ ਰਹੀ ਆ ਜੀ।
ਤੇ ਜਿਨ੍ਹਾਂ ਨੂੰ ਵੀ ਅਸੀਂ ਬੁਲਾ ਰਹੇ ਹਾਂ, ਹਲੇ ਮਾਪੇ ਆ ਰਹੇ ਆ ਤੇ ਭਰਵਾਂ ਹੁੰਗਾਰਾ ਜਿਹੜਾ ਮਾਪਿਆਂ ਵੱਲੋਂ ਇਹਦੇ ਸੰਬੰਧੀ ਮਿਲਿਆ।
ਕੀ ਸੰਤੁਸ਼ਟੀ ਪ੍ਰਗਟ ਕਰਦੇ ਨੇ ਮਾਪੇ ਤੁਹਾਡੇ ਸਕੂਲ ਦੇ ਨਾਲ?
ਮਾਪੇ ਹਾਂਜੀ, ਉਹਨਾਂ ਨੂੰ ਜੋ ਵੀ ਕਮੀਆਂ ਲੱਗੀਆਂ ਸਾਨੂੰ ਵਿਦਿਆਰਥੀਆਂ ਦੇ ਵਿੱਚ, ਉਹ ਅਸੀਂ ਦੱਸੀਆਂ ਤੇ ਮਾਪੇ ਸਾਨੂੰ ਅ, ਪੂਰਨ ਸਹਿਯੋਗ ਆ ਜਿਹੜਾ ਅਸੀਂ ਉਹਨਾਂ ਤੋਂ ਮੰਗ ਕੀਤੀ ਆ। ਉਹ ਵੀ ਕਹਿ ਰਹੇ ਆ ਵੀ ਹਾਂ, ਅਸੀਂ ਪੂਰਨ ਸਹਿਯੋਗ ਦੇ ਕੇ ਬੱਚਿਆਂ ਦੇ ਵਿੱਚ ਜੋ ਕਮੀਆਂ ਉਹਨਾਂ ਨੂੰ ਦੂਰ ਕਰਾਂਗੇ, ਵੀ ਰਲ ਮਿਲ ਕੇ ਆਪਾਂ ਬੱਚਿਆਂ ਦਾ ਵਧੀਆ ਭਵਿੱਖ ਆ ਜਿਹੜਾ ਉਹਨੂੰ ਉੱਜਲ ਬਣਾਈਏ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਤੁਹਾਡਾ ਬੱਚਾ ਇਸ ਸਕੂਲ ਆਫ ਐਮੀਨੈਂਸ 'ਚ ਪੜ੍ਹਦਾ ਜੀ?
ਅਹ ਨਹੀਂ, ਸਕੂਲ ਆਫ ਐਮੀਨੈਂਸ ਐਮੀਨੈਂਸ।
ਐਮੀ ਸੈਕੰਡਰੀ ਸਕੂਲ 'ਚ ਪੜ੍ਹਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦਾ ਜੀ ਬੱਚਾ?
ਪਲੱਸ ਟੂ ਚ ਪੜ੍ਹਦਾ ਜੀ।
ਅੱਛਾ, ਕਿਵੇਂ ਦਾ ਤਜਰਬਾ ਰਿਹਾ ਤੁਹਾਡਾ ਇੱਥੇ ਸਕੂਲ ਨਾਲ ਜੀ?
ਸਕੂਲ ਬਹੁਤ ਵਧੀਆ, ਕਿਉਂਕਿ ਅੱਗੇ ਨਾਲੋਂ ਜਿਹੜੇ ਪਹਿਲਾਂ ਅਹ, ਪ੍ਰਬੰਧ ਸੀਗਾ ਉਹ ਕੁਝ ਹੋਰ ਸੀਗਾ, ਹੁਣ ਪ੍ਰਬੰਧ ਬਹੁਤ ਵਧੀਆ ਹੈਗਾ। ਤਾਂ ਬੱਚੇ ਜਾਣੀ ਕਿ ਪਹਿਲਾਂ ਛੁੱਟੀ ਛੱਟੀ ਬਹੁਤ ਮਾਰਦੇ ਸੀ, ਪਰ ਹੁਣ ਛੁੱਟੀ ਕੋਈ ਨਹੀਂ ਮਾਰਦਾ। ਜਿਹੜੇ ਬੱਚੇ ਹੈਗੇ ਟਾਈਮੋ ਟਾਈਮ ਆਉਂਦੇ ਆ। ਜੇ ਘਰੇ ਵੀ ਅਸੀਂ ਉਹਨਾਂ ਨੂੰ ਕਹੀਏ ਕਿ ਅੱਜ ਤੁਸੀਂ ਰਹਿਣ ਦਿਓ ਜਾਣ ਨੂੰ, ਵੀ ਆਪਾਂ ਫਲਾਣੇ ਥਾਂ ਜਾਣਾ ਜਾਂ ਕਦੇ ਵੀ ਰਿਸ਼ਤੇਦਾਰੀ 'ਚ ਜਾਣਾ, ਤਾਂ ਕਹਿਣਗੇ ਨਹੀਂ ਯਾਰ, ਅਸੀਂ ਉੱਧਰ ਨਹੀਂ ਜਾਣਾ, ਵੀ ਅਸੀਂ ਤਾਂ ਸਕੂਲ ਹੀ ਜਾਣਾ ਗਾ। ਵੀ ਬੱਚਿਆਂ ਦਾ ਜਿਹੜਾ ਉਤਸ਼ਾਹ ਹੈਗਾ ਬਹੁਤ ਵਧੀਆ ਹੈਗਾ ਔਰ ਸਟਾਫ ਵੀ ਬਹੁਤ ਵਧੀਆ ਹੈਗਾ ਤੇ ਮਿਹਨਤੀ ਸਟਾਫ ਆ ਔਰ ਖੇਡਾਂ ਵੱਲ ਨੂੰ ਵੀ ਬਹੁਤ ਵਧੀਆ ਜਾਣੀ ਕਿ ਮਿਆਰ ਜਾ ਰਿਹਾ ਹੈਗਾ, ਕਿਉਂਕਿ ਮੇਰਾ ਬੱਚਾ ਤਿੰਨ ਚਾਰ ਸਾਲ ਤੋਂ ਮਤਲਬ ਅ, ਹਾਕੀ ਦਾ ਖਿਡਾਰੀ ਹੈਗਾ ਤੇ ਤਿੰਨ ਚਾਰ ਵਾਰੀ ਉਹ ਜਾਣੀ ਕਿ ਵੀ ਪੰਜ ਵਾਰੀ ਜ਼ਿਲ੍ਹਾ ਖੇਡ ਕੇ ਆਇਆ, ਤਿੰਨ ਵਾਰੀ ਸਟੇਟ ਖੇਡ ਕੇ ਆਇਆ ਹੈਗਾ। ਤਾਂ ਬੱਚਿਆਂ ਦਾ ਜਿਹੜਾ ਖੇਡਾਂ ਨੂੰ ਹੈਗਾ ਮਿਆਰ ਆ, ਉਹ ਵੀ ਬਹੁਤ ਵਧੀਆ ਹੈਗਾ, ਉਤਸ਼ਾਹ ਵੀ ਬਹੁਤ ਵਧੀਆ ਹੈਗਾ। ਤਾਂ ਮੈਂ ਪ੍ਰਬੰਧ ਤੋਂ ਅ, ਜਿਹੜਾ ਸਕੂਲ ਦਾ ਪ੍ਰਬੰਧ ਹੈਗਾ ਜਾਂ ਪ੍ਰਿੰਸੀਪਲ ਸਾਹਿਬ ਆ, ਉਹਨਾਂ ਦੇ ਇਸ 'ਚ ਜ- ਵਰਤਾਰੇ ਤੋਂ ਬਹੁਤ ਖੁਸ਼ ਆਂਗਾ। ਤਾਂ ਕਹਿਣ ਦਾ ਭਾਵ ਕਿਉਂਕਿ ਆਉਣ ਵਾਲੇ ਬੱਚੇ ਜਿਹੜੇ ਉਹਨਾਂ ਦਾ ਭਵਿੱਖ ਬਹੁਤ ਵਧੀਆ ਬਣੂਗਾ, ਕਿਉਂਕਿ ਜਿਹੜੇ ਬੱਚੇ ਹੈਗੇ ਅੱਜ ਕੱਲ੍ਹ ਮੋਬਾਈਲਾਂ ਵੱਲ ਨੂੰ ਵੱਧ ਜਾ ਰਹੇ ਹੈਗੇ, ਪਰ ਫਿਰ ਵੀ ਯਾਨੀ ਕਿ ਜਿਹੜਾ ਖੇਡਾਂ ਦਾ ਮਿਆਰ ਹੈਗਾ ਉਹਦੇ ਵੱਲ ਜੁੜਨਾ ਵੀ ਬਹੁਤ ਵੱਡੀ ਗੱਲ ਆ, ਕਿਉਂਕਿ ਸਾਡੇ ਬੱਚੇ ਜਿਹੜੇ ਸੁਬਾਹ ਇੱਥੋਂ ਜਦੋਂ ਸਕੂਲ 'ਚੋਂ ਜਾਂਦੇ ਨੇਗੇ ਤੇ ਸਕੂਲ ਤੋਂ ਜਾਣ ਤੋਂ ਬਾਅਦ ਦਾ ਰੋਟੀ ਪਾਣੀ ਖਾ ਕੇ ਦੋ ਦੋ ਘੰਟੇ ਯਾਨੀ ਕਿ ਆਰਾ- ਆਰਾਮ ਕਰਕੇ ਚਾਰ ਪੰਜ ਵਜੇ ਨੂੰ ਫਿਰ ਗਰਾਊਂਡ ਵਿੱਚ ਆ ਜਾਂਦੇ ਨੇ ਤੇ ਗਰਾਊਂਡ ਤੋਂ ਬਾਅਦ ਫਿਰ ਇਹ ਯਾਨੀ ਕਿ ਛੇ ਸੱਤ ਵਜੇ ਜਾਂਦੇ ਨੇ। ਤੇ ਸਾਨੂੰ ਇਹ ਬਹੁਤ ਵਧੀਆ ਖੁਸ਼ੀ ਹੁੰਦੀ ਆ ਕਿ ਬੱਚੇ ਸਾਡੀ ਗਲੀ ਦੇ ਕਿਸੇ ਜਵਾਕਾਂ ਨਾਲ ਜਾਂ ਕਿਸੇ ਫਾਲਤੂ ਬੱਚਿਆਂ ਨਾਲ ਨਹੀਂ ਰਲਦੇ, ਤਾਂ ਜਾਣੀ ਕਿ ਉਹਨਾਂ ਨੂੰ ਖੇਡਾਂ ਵੱਲ ਬਹੁਤ ਧਿਆਨ ਵਧੀਆ ਹੈਗਾ ਔਰ ਪੜ੍ਹਾਈ ਦਾ ਵੀ ਬਹੁਤ ਵਧੀਆ ਉਤਸ਼ਾਹ ਹੈ ਜੀ।
ਸਰ, ਅੱਜ ਮਿਲਣੀ ਹੋਈ ਹੈ, ਕੀ ਤਜਰਬੇ ਰਹੇ ਅੱਜ ਤੁਹਾਡੇ ਸਕੂਲ ਦੇ ਵਿੱਚ?
ਅਮ ਸਰ, ਬਹੁਤ ਵਧੀਆ ਤਜਰਬੇ ਰਹੇ ਆ ਜੀ। ਸਾਡਾ ਮਤਲਬ ਬੱਚੇ ਆ ਜਿਹੜੇ ਡਿਸਟ੍ਰਿਕਟ ਬਠਿੰਡਾ ਤੋਂ, ਮਤਲਬ ਸਾਡਾ ਜਿਹੜਾ ਉਹ ਇੱਧਰੋਂ ਲਾਸਟ ਪਿੰਡ ਆ ਬੁਰਜ ਰਾਜਗੜ੍ਹ, ਉੱਥੋਂ ਬਾਈ ਬੱਸ ਬੱਚੇ ਆਉਂਦੇ ਆ ਜੀ। ਅਤੇ ਮਤਲਬ ਬਹੁਤ ਵਧੀਆ ਮਿਹਨਤੀ ਸਟਾਫ ਆ ਅਤੇ ਮਤਲਬ ਵਧੀਆ ਬੱਚੇ ਵਧੀਆ ਪੜ੍ਹ ਰਹੇ ਜੀ। ਬੱਚਾ ਮੇਰਾ ਸਕੂਲ ਆਫ ਐਮੀਨੈਂਸ ਦੇ ਵਿੱਚ ਪਲੱਸ ਟੂ ਦਾ ਨੋਨ ਮੈਡੀਕਲ ਦਾ ਸਟੂਡੈਂਟ ਆ ਜੀ ਅਤੇ ਪਲੱਸ ਵਨ ਦੇ ਵਿੱਚ ਵੀ ਵਧੀਆ ਮਤਲਬ ਨੰਬਰ ਨਾਈਨਟੀ ਪਰਸੈਂਟ ਨੰਬਰ ਲੈ ਕੇ ਵਧੀਆ ਪਾਸ ਹੋਏ ਜੀ।
ਤੇ ਪ੍ਰਬੰਧ ਕਿਹੋ ਜਿਹਾ ਲੱਗਿਆ ਤੁਹਾਨੂੰ ਸਕੂਲ ਦਾ ਪ੍ਰਬੰਧ?
ਪ੍ਰਬੰਧ ਸਰ ਬਹੁਤ ਬਹੁਤ ਵਧੀਆ ਪ੍ਰਬੰਧ ਆ ਸਰ।
ਅੱਛਾ, ਕੋਈ ਅਹ, ਸਕੂਲ ਦੇ ਸਟਾਫ ਪ੍ਰਤੀ ਕੋਈ ਤੁਹਾਡੀ ਕੋਈ ਅਹ, ਕੋਈ ਖਾਸ ਜਿਹੜੀ ਕੋਈ ਖੂਬੀ ਹੋਵੇ ਜਾਂ ਤੁਸੀਂ ਉਹਨਾਂ ਨੂੰ ਅਹ, ਕਿਹੋ ਜਿਹੀ ਆਪਾਂ ਦੇਣਾ ਚਾਹੁੰਦੇ ਵੀ ਹਾਂ ਵੀ ਸਕੂਲ ਦਾ ਸਟਾਫ ਵਧੀਆ ਜਿਹੜਾ ਤੁਸੀਂ ਕਹਿ ਰਹੇ ਹੋ, ਕੀ ਕਾਰਨ ਕੀ ਹੈ ਉਹਦਾ?
ਸਕੂਲ ਦਾ ਸਟਾਫ ਸਰ ਵਧੀਆ, ਮਤਲਬ ਰੈਗੂਲਰ ਸਾਡੇ ਨਾਲ ਮਤਲਬ ਸੰਪ- ਸੰਪਰਕ ਕਰਦਾ ਜੀ ਬੱਚਿਆਂ ਨੂੰ, ਮਤਲਬ ਜਿਵੇਂ ਬੱਚੇ ਦੀ ਕੋਈ ਐਕਟੀਵਿਟੀ ਹੁੰਦੀ ਹੈ ਜੀ, ਮਤਲਬ ਵਧੀਆ ਕੋਈ ਮਤਲਬ ਸੈਟਿਸਫਾਈਡ ਹਾਂ ਜੀ ਅਸੀਂ ਬੱਚੇ ਮਤਲਬ ਸਟਾਫ ਤੋਂ।
ਤੇ ਪੜ੍ਹਾਈ ਦੇ ਪੱਖੋਂ ਕਿਵੇਂ ਲੱਗਦਾ ਤੁਹਾਨੂੰ? ਬੱਚੇ ਤੁਹਾਡੇ ਪੜ੍ਹ ਕੇ ਦ- ਜਾਂਦੇ ਆ ਇੱਥੋਂ, ਕੀ ਦੱਸਦੇ ਨੇ ਸਕੂਲ ਘਰ ਜਾ ਕੇ ਵੀ ਤੁਹਾਨੂੰ ਕਿੱਦਾਂ ਦਾ ਪੜ੍ਹਾਈ, ਸਕੂਲ ਸਟਾਫ ਕਿਹੋ ਜਿਹਾ, ਕਿੱਦਾਂ ਦੀ ਪੜ੍ਹਾਈ ਕਰਵਾ ਰਿਹਾ ਹੈਗਾ?
ਹੂੰ, ਬਹੁਤ ਬਹੁਤ ਵਧੀਆ, ਮਤਲਬ ਬੱਚੇ ਦੱਸਦੇ ਆ ਜੀ ਕਿ ਬਹੁਤ ਵਧੀਆ ਸਟਾਫ ਪੜ੍ਹਾ ਰਿਹਾ ਜੀ।